ਨਹੀਂ, ਮੈਂ ਮੂਹਰੇ ਲੰਘਣ ਦੇ, ਮੈਂ ਤੇਲ ਚੋਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਕਾਕਾ ਹੋ ਗਿਆ 13 ਸਾਲ ਦਾ।
ਹਾਂਜੀ।
ਤੇ ਆਪਾਂ ਕਾਕੇ ਨੂੰ ਬਾਹਰ ਵਧਾ ਰਹੇ ਆ। ਹਾਂਜੀ, ਆਜੋ ਜੀ। ਉੱਥੇ ਚੱਲ। ਦੁਬਾਰਾ ਮੁੰਡਾ ਵਿਆਹੁਣ ਚੱਲਿਆ।
ਜਲਦੀ ਖੋਲੋ।
ਹਾਂਜੀ, ਆ ਲਾਈਟਾਂ ਲਾ ਦਿਓ।
ਦੇਖ ਲੈ ਬਾਹਰ।
ਹਾਂ, ਵਾਹਿਗੁਰੂ ਜੀ। ਇੱਧਰ ਨੂੰ ਹੀ ਬੇਟੇ। ਖੜ ਜਾਓ, ਖੜ ਜਾਓ। ਭਾਈ, ਸਾਡੇ ਜਗ੍ਹਾ ਦੀ ਤੰਗੀ ਆ।
ਹਾਂਜੀ, ਹਾਂਜੀ।
ਆਂਟੀ ਸਾਡੇ ਤੇਲ ਚੋ ਰਹੇ ਆ। ਹਾਂਜੀ।
ਚਾਚੀ, ਆਪਾਂ ਉੱਥੇ ਸੁਣ
ਬਾਹਰ ਹੋ ਜਾਓ। ਹਾਂਜੀ। ਲਓ ਜੀ।
ਬਸ ਇੱਥੇ ਮੁੜ ਚੱਲਣਾ।
ਹਾਂਜੀ। ਉਹ ਸਾਰੇ ਆ ਜਾਓ, ਖੜ ਜਾਓ, ਖੜ ਜਾਓ, ਸਾਰੇ ਆ ਜਾਓ। ਸੋਨੇ, ਵੀਡੀਓ ਰੋਕ। ਸਾਰੇ ਆ ਜਾਓ, ਬਾਹਰ ਆ ਜਾਓ ਸਾਰੇ।
ਬਾਹਰ ਆ ਜਾਓ ਸਾਰੇ।
ਆ ਜਾਓ, ਆ ਜਾਓ, ਆ ਜਾਓ। ਹਾਂਜੀ, ਹਾਂਜੀ, ਆ ਜਾਓ। ਹੋਰ ਸਾਰੇ ਲੈ ਕੇ ਆਵਾਂਗੇ ਅੰਦਰ। ਕੋਈ ਨਹੀਂ, ਕੋਈ ਨਹੀਂ, ਸਾਫ ਹੀ। ਪ੍ਰਨਾਜ ਨੂੰ ਵੀ ਲੈ ਲਓ। ਆ ਜਾਓ ਭਾਬੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਾਹਰ।
ਇਹ ਬਈ ਕਾਕੇ ਦੇ ਪਾਪੇ ਦੀ ਨਾਨਕੀ ਫੈਮਿਲੀ ਆ, ਨਾਨਕੀ ਫੈਮਿਲੀ ਕਾਕੇ ਦੇ ਪਾਪੇ ਦੀ। ਹਾਂਜੀ। ਹਾਂ। ਪ੍ਰਾਹੁਣੇ ਮੌਕੇ ਤੇ ਆ ਗਏ। ਹਾਂਜੀ, ਹਾਂਜੀ, ਨਾਨਕੇ। ਆ ਜਾਓ, ਆ ਜਾਓ ਵੀਰੇ। ਆ ਜਾਓ, ਅੱਗੇ ਆ ਜਾਓ।
ਤੁਸੀਂ ਪੁੱਤ ਦੱਸਦੇ ਨਹੀਂ ਗੇ। ਮੰਮਾ, ਤੁਸੀਂ ਨਹੀਂ ਆਏ ਵਿੱਚ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆ ਜਾਓ, ਆ ਜਾਓ। ਆ ਜਾਓ। ਕੋਈ ਨਾ, ਕੋਈ ਨਾ, ਆ ਜਾਓ।
ਸਾਰਿਆਂ ਨੂੰ, ਮਹਾਰਾਜ ਸਾਰਿਆਂ ਨੂੰ।
ਲਓ ਬਈ, ਸਾਰੇ ਪਹੁੰਚ ਗਏ ਤਕਰੀਬਨ। ਆ ਜਾਓ ਅੰਦਰ। ਹਾਂਜੀ, ਹਾਂਜੀ, ਅੱਗੇ। ਲਓ ਜੀ, ਤੁਸੀਂ ਬੈਠ ਜਾਓ ਹੁਣ ਬੈੱਡ ਤੇ, ਤੇ ਅਸੀਂ ਜਿਹੜੇ ਗੈਸਟ ਆਏ ਉਹਨਾਂ ਨੂੰ ਮਿਲ ਲਈਏ। ਹਾਂਜੀ, ਕਾਕਾ ਜੀ ਸੁੱਤੇ। ਹਾਂਜੀ, ਆਪਾਂ ਬੰਨੀ ਦਰਵਾਜ਼ੇ ਤੇ ਨਿੰਮ। ਆਪਣਾ ਕਾਕਾ ਹੋ ਗਿਆ 13 ਦਿਨਾਂ ਦਾ ਤੇ ਸਾਰੇ ਭੈਣ ਭਰਾ ਆਪਣੇ ਆਏ, ਜਿੰਨੇ ਵੀ ਆਪਾਂ ਬੁਲਾਏ ਸੀਗੇ, ਕਿਉਂਕਿ ਜਗ੍ਹਾ ਦੀ ਤੰਗੀ ਹੋਣ ਕਰਕੇ ਹਜੇ ਤਾਂ ਬਹੁਤ ਭੈਣ ਭਰਾ ਆਪਣੇ ਰਹਿ ਗਏ। ਫਿਰ ਆਪਾਂ ਕਰਾਂਗੇ ਪ੍ਰੋਗਰਾਮ, ਫਿਰ ਬੁਲਾਵਾਂਗੇ ਸਾਰਿਆਂ ਨੂੰ। ਤੇ ਇਹ ਤਾਂ ਆਪਾਂ ਨਿੰਮ ਬੰਨੀ, ਉਹਦਾ ਸ਼ਗਨ ਕੀਤਾ ਸੀ ਤੇ ਇੱਕ ਬਾਹਰ ਵਧਾਉਂਦੇ ਹੁੰਦੇ ਆ ਕਾਕੇ ਨੂੰ ਤੇ ਕਾਕੇ ਦੀ ਮੰਮੀ ਨੂੰ, ਉਹ ਆਪਾਂ ਸ਼ਗਨ ਕੀਤਾ ਸੀਗਾ। ਥੋੜ੍ਹੇ ਜਿਹੇ ਭੈਣ ਭਰਾ ਆਪਾਂ ਬੁਲਾਏ ਸੀ ਤੇ ਉਹ ਆਪਣੇ ਵੀਰੇ ਨੇ ਵੱਡੇ ਨੇ ਬਣਾਈ ਸੀ ਵੀਡੀਓ ਆਪਦੇ ਫੋਨ ਦੇ ਵਿੱਚ ਤੇ ਉਹ ਕਾਫੀ ਲੰਬੀ ਬਣ ਗਈ ਤੇ ਉਹ ਡਾਊਨਲੋਡ ਨਹੀਂ ਹੋ ਰਹੀ, ਤੇ ਇਸ ਕਰਕੇ ਵਿੱਚ ਫੋਨ ਵੀ ਆ ਰਿਹਾ, ਵੀਰੇ ਦਾ ਹੀ ਆ ਰਿਹਾ ਫੋਨ ਵੀ, ਆਪਾਂ ਸੁਣ ਲਈਏ, ਆਪਾਂ ਨੂੰ ਸਕਿਪ ਕਰਨੀ ਪਊਗੀ।
ਮਣ ਕੇ ਮਣ ਕੇ ਇੱਕ ਧੀ ਦੇਈਂ ਵੇ ਰੱਬਾ, ਮੈਂ ਵੀ ਵੇਖਣਾ ਜਵਾਈ ਵਾਲੀ ਬਣ ਕੇ। ਇੱਕ ਧੀ ਦੇਈਂ ਵੇ ਰੱਬਾ, ਮੈਂ ਵੀ ਵੇਖਣਾ ਜਵਾਈ ਵਾਲੀ ਬਣ ਕੇ। ਇੱਕ ਧੀ ਦੇਈਂ ਵੇ ਰੱਬਾ।
ਬਹੁਤ ਸੋਹਣੀਆਂ ਬੋਲੀਆਂ ਪਾਉਂਦੇ ਆ।
ਲੱਡੂ ਪੱਕੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ ਬਰਾਬਰ ਮੇਰੇ ਅੱਜ, ਨੱਚ ਲੋ। ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਦਾਦੀ ਜੀ ਖੇਲਣਾ।
ਪਰਨਾਈ ਵੀ ਬਣਾਓ ਤੇ ਗਿੱਧਾ ਪਾਉਂਦੀ ਖੜੀ। ਚਲੋ ਜੀ।